ਇਸ ਟਾਈਮ ਸਾਡੀ ਜਿਹੜੀ ਸਟ੍ਰਾਈਕ ਹੈ, ਸਾਡਾ ਮੁੱਦਾ ਕੀ ਹੈ? ਜੋ ਕੈਲਕਟਾ ਦੇ ਵਿੱਚ ਹੋਇਆ, ਸਾਨੂੰ ਉਸ ਦਾ ਇਨਸਾਫ ਦਿੱਤਾ ਜਾਵੇ। We want justice for that.
ਕੀ ਕਾਰਨ ਰਿਹਾ ਹੈ? ਕਿਉਂਕਿ ਲਗਾਤਾਰ ਜਿਹੜਾ ਸਰਕਾਰਾਂ ਦੇ ਨੁਮਾਇੰਦੇ ਤੁਹਾਡੇ ਕੋਲੇ ਪਹੁੰਚ ਰਹੇ ਹੈ, ਕੀ ਹੁਣ ਤੱਕ ਕਮੀ ਹੈ, ਇਨਸਾਫ ਕਿਹੜਾ ਹਜੇ ਬਾਕੀ ਪਿਆ ਹੈ?
ਘਟਨਾਵਾਂ ਕਿਉਂਕਿ ਪਹਿਲਾਂ ਵੀ ਹੁੰਦੀਆਂ ਰਹਿੰਦੀਆਂ, ਡਾਕਟਰ ਨੂੰ ਕੁੱਟਮਾਰ, ਗਾਲਾਂ ਕੱਢਦੇ ਰਹਿੰਦੇ ਆ, ਕੁੱਟਮਾਰ ਹੁੰਦੀ ਹੈ, ਇਹ ਆਮ ਹੋ ਚੁੱਕਿਆ ਅੱਜ ਕੱਲ੍ਹ ਸਮਾਜ ਵਿੱਚ। ਪਰ ਜਿਹੜੀ ਇਹ ਘਟਨਾ ਕਲਕੱਤੇ ਵਿੱਚ ਵਾਪਰੀ, ਇਹ ਮਤਲਬ ਹੱਦ ਪਾਰ ਕਰਨ ਵਾਲੀ ਘਟਨਾ ਸੀਗੀ। ਇਸ ਹਾਦਸੇ ਤੋਂ ਬਾਅਦ ਸਾਡੀ ਮਜਬੂਰੀ ਬਣ ਗਈ ਹੈ ਕਿ ਅੰਦੋਲਨ ਕਰਨ ਵਾਸਤੇ, ਕਿਉਂਕਿ ਇਹ ਸਾਡਾ ਸ਼ੌਂਕ ਨਹੀਂ ਹੈ। ਓਪੀਡੀ ਸਰਵਿਸਿਜ਼ ਬੰਦ ਕਰਨਾ ਵੀ ਸਾਡਾ ਸ਼ੌਂਕ ਨਹੀਂ ਹੈ। ਇਹ ਜਿਹੜਾ ਬੋਰਡ ਅਸੀਂ ਬਣਾਇਆ ਜੀ, 30 ਫੁੱਟ ਲੰਬਾ ਅਸੀਂ ਇਹ ਬੈਨਰ ਬਣਾਇਆ ਹੈ। ਇਹ ਬੇਸਿਕਲੀ ਅਸੀਂ ਪਬਲਿਕ ਨੂੰ ਦਿਖਾਉਣ ਵਾਸਤੇ ਲਗਾਇਆ ਬੋਰਡ ਜੀ। ਪਬਲਿਕ ਆ ਕੇ ਹੁਣ ਸਾਡੇ ਕੋਲ ਆਉਂਦੀ ਹੈ, ਪੁੱਛਦੀ ਹੈ ਜੇ ਡਾਕਟਰ ਬੈਠਣਗੇ, ਨਹੀਂ ਬੈਠਣਗੇ, ਕਿਉਂਕਿ ਜਿੱਥੇ ਵੀ ਮਹਿਲਾਵਾਂ ਕਿਸੇ ਹੋਰ ਕਿੱਤੇ ਵਿੱਚ ਵੀ ਕੰਮ ਕਰ ਰਹੀਆਂ ਨੇ ਮਹਿਲਾਵਾਂ, ਉੱਥੇ ਵੀ ਮਹਿਲਾਵਾਂ ਦੀ ਸਿਕਿਉਰਿਟੀ ਜੋ ਅੱਜਕੱਲ੍ਹ ਹੈ ਨਹੀਂ। ਇਹ ਹਾਦਸੇ ਜਿਹੜੇ ਆ ਹੈਲਥ ਕੇਅਰ ਪ੍ਰੋਫੈਸ਼ਨਲ ਦੇ ਨਾਲ ਛੱਡ ਕੇ ਹੋਰ ਕਿੱਤਿਆਂ ਵਿੱਚ ਕਰ ਰਹੀਆਂ, ਜਿਹੜੇ ਕੰਮ ਕਰ ਰਹੀਆਂ ਮਹਿਲਾਵਾਂ ਨੇ। ਔਰ ਸੈਂਟਰਲ ਪ੍ਰੋਟੈਕਸ਼ਨ ਐਕਟ ਜਿਹੜਾ ਉਹ ਪਾਸ ਬਿੱਲ ਜਿਹੜਾ ਕੀਤਾ, ਉਹ ਐਕਟ ਬਣ ਕੇ ਪਾਰਲੀਮੈਂਟ ਚੋਂ ਮੁੜੇ, ਇੱਦਾਂ ਬਿਨਾਂ ਸਾਈਨ ਕੀਤੇ ਵਾਪਸ ਨਾ ਮੁੜੇ ਇਸ ਵਾਰ।
ਜਗ੍ਹਾ ਜਗ੍ਹਾ ਤੇ ਜਿੰਨੇ ਮਿਨਿਸਟਰ ਹੈ ਪੰਜਾਬ ਦੇ ਉਹ ਪਹੁੰਚੇ ਹੈ, ਜਿਵੇਂ ਤੁਹਾਡੇ ਕੋਲੇ ਜਿਹੜੇ ਮਿਨਿਸਟਰ ਹੈ ਬਲਜੀਤ ਕੌਰ, ਉਹ ਆ ਗਏ ਸਨ, ਤਾਂ ਕਿਤੇ ਨਾ ਕਿਤੇ ਤਾਂ ਗੱਲਬਾਤ ਹੋਈ ਹੋਣੀ, ਕਿਉਂਕਿ ਤੁਸੀਂ ਡਿਮਾਂਡਸ ਵੀ ਕਾਫੀ ਉਹਨਾਂ ਦੇ ਸਾਹਮਣੇ ਰੱਖੀਆਂ ਸੀ।
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਡਿਮਾਂਡਸ ਨਹੀਂ ਹੈਗੀ, ਇਹ ਬੇਸਿਕ ਹਿਊਮਨ ਰਾਈਟਸ ਹੈਗੇ।
ਮੈਡਮ, ਜਿਵੇਂ ਇਹਨਾਂ ਨੇ ਕਿਹਾ ਹੈ ਕਿ ਸਾਡੀ ਕੋਈ ਡਿਮਾਂਡਸ ਨਹੀਂ, ਪਰ ਤੁਹਾਡੇ ਪ੍ਰਿੰਸੀਪਲ ਨੇ ਤਾਂ ਉੱਤੇ ਕਿਹਾ ਹੈ ਕਿ ਸਾਡੀਆਂ ਜਿਹੜੀਆਂ ਡਿਮਾਂਡਸ ਹੈ, ਉਹਨਾਂ ਨੇ ਕਿਹਾ ਹੈ ਕਿ ਸਾਡੇ ਜਿਹੜੇ ਜਿੰਨੇ ਡਾਕਟਰਸ ਹੈ ਉਹਨਾਂ ਤੇ ਕੋਈ FIR ਜਾਂ ਪਰਚਾ ਨਹੀਂ ਦਰਜ ਹੋਣਾ ਚਾਹੀਦਾ, ਸਾਡੀ ਸੇਫਟੀ ਹੋਣੀ ਚਾਹੀਦੀ ਹੈ ਸਿਕਿਉਰਿਟੀ ਪਰਪਸ ਦੇ ਨਾਲ। ਸਾਰੀਆਂ ਤੁਹਾਡੇ ਸਾਹਮਣੇ ਅਸੀਂ ਜਿਹੜੀਆਂ ਮੰਗਾਂ ਰੱਖਦੇ ਉੱਤੇ ਉਹਨਾਂ ਨੇ ਕਿਹਾ।
ਨਹੀਂ, ਐਦਾਂ ਦਾ ਕੁਝ ਨਹੀਂ ਹੈ ਵੀ ਕਿਸੇ ਡਾਕਟਰ ਦੇ ਅਗੇਂਸਟ FIR ਨਹੀਂ। ਜੇ ਡਾਕਟਰ ਕਿਤੇ ਗਲਤ ਹੁੰਦਾ ਤਾਂ ਓਬਵੀਅਸਲੀ ਉਹਨਾਂ ਦੇ ਅਗੇਂਸਟ ਵੀ ਹੋਏਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਕਲਕੱਤਾ ਘਟਨਾ ਨੂੰ ਲੈ ਕੇ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਹੈ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਵੀ ਲਗਾਤਾਰ ਜਿਹੜਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤੇ ਅੱਜ ਅਸੀਂ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਪਹੁੰਚੇ ਹਾਂ, OPD ਦੇ ਵਿੱਚ ਪਹੁੰਚੇ ਹਾਂ। ਜਿੰਨੇ ਇੱਥੇ ਪ੍ਰਦਰਸ਼ਨਕਾਰੀ ਨੇ ਤਾਂ ਉਹਨਾਂ ਵੱਲੋਂ ਇੱਕ 30 ਫੁੱਟ ਦੇ ਕਰੀਬ ਦਾ ਇੱਕ ਬੋਰਡ ਲਾ ਕੇ ਜਨਤਕ ਕਰ ਦਿੱਤਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਤਾਂ ਇਹ ਬੋਰਡ ਆ ਜਿਹੜਾ OPD ਦੇ ਬਾਹਰ ਇਹਨਾਂ ਵੱਲੋਂ ਲਗਾ ਦਿੱਤਾ ਗਿਆ ਹੈ। ਪਹਿਲਾਂ ਇਹਨਾਂ ਵੱਲੋਂ ਰੋਸ ਮਾਰਚ ਵੀ ਕੀਤਾ ਗਿਆ ਇਹ ਬੋਰਡ ਨੂੰ ਲੈ ਕੇ, ਤੇ ਹੁਣ ਇਹਨਾਂ ਨੇ ਬੋਰਡ ਉੱਥੇ ਲਾ ਦਿੱਤਾ ਤੇ ਲਗਾਤਾਰ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਸਾਰੀ ਕਰਾਂਗੇ, ਕਿਉਂਕਿ ਬੋਰਡ ਦੇ ਉੱਤੇ ਲਿਖਿਆ ਇਹਨਾਂ ਨੇ, ਸ਼ੌਂਕ ਨਹੀਂ ਮਜਬੂਰੀ ਹੈ, ਅੰਦੋਲਨ ਇਹ ਜ਼ਰੂਰੀ ਹੈ। ਇਹ ਇਹਨਾਂ ਨੇ ਜਿਹੜੀਆਂ ਲਾਈਨਾਂ ਉੱਥੇ ਲਿਖੀਆਂ। ਗੱਲਬਾਤ ਕਰਦੇ ਹਾਂ। ਸਰ, ਕੀ ਕਾਰਨ ਰਿਹਾ ਹੈ? ਕਿਉਂਕਿ ਲਗਾਤਾਰ ਜਿਹੜਾ ਸਰਕਾਰਾਂ ਦੇ ਨੁਮਾਇੰਦੇ ਤੁਹਾਡੇ ਕੋਲੇ ਪਹੁੰਚ ਰਹੇ ਹੈ, ਕੀ ਹੁਣ ਤੱਕ ਕਮੀ ਹੈ, ਇਨਸਾਫ ਕਿਹੜਾ ਹਜੇ ਬਾਕੀ ਪਿਆ ਹੈ?
ਇਨਸਾਫ ਦੇਖੋ ਜੀ, ਜਿਹੜੀ ਅਸੀਂ ਮੂਵਮੈਂਟ ਸ਼ੁਰੂ ਕੀਤੀ ਸੀਗੀ, ਕਲਕੱਤਾ ਵਿੱਚ ਜਿਹੜਾ ਹਾਦਸਾ ਹੋਇਆ ਇੱਕ ਮਹਿਲਾ ਡਾਕਟਰ ਨਾਲ, ਉਸ ਚੀਜ਼ ਨੂੰ ਅਸੀਂ ਕਾਊਂਟਰ ਕਰਦੇ ਹੋਏ ਜੋ ਕਿ ਸਾਰੇ ਆਲ ਓਵਰ ਇੰਡੀਆ ਹੀ ਸਟ੍ਰਾਈਕ ਸ਼ੁਰੂ ਹੋਈ ਸੀਗੀ ਰੈਜ਼ੀਡੈਂਟ ਡਾਕਟਰਸ ਦੀ। ਕਿਉਂ ਘਟਨਾਵਾਂ ਕਿਉਂਕਿ ਪਹਿਲਾਂ ਵੀ ਹੁੰਦੀਆਂ ਰਹਿੰਦੀਆਂ, ਡਾਕਟਰ ਨੂੰ ਕੁੱਟਮਾਰ, ਗਾਲਾਂ ਕੱਢਦੇ ਰਹਿੰਦੇ ਆ, ਕੁੱਟਮਾਰ ਹੁੰਦੀ ਹੈ, ਇਹ ਆਮ ਹੋ ਚੁੱਕਿਆ ਅੱਜ ਕੱਲ੍ਹ ਸਮਾਜ ਵਿੱਚ। ਪਰ ਜਿਹੜੀ ਇਹ ਘਟਨਾ ਕਲਕੱਤੇ ਵਿੱਚ ਵਾਪਰੀ, ਇਹ ਮਤਲਬ ਹੱਦ ਪਾਰ ਕਰਨ ਵਾਲੀ ਘਟਨਾ ਸੀਗੀ। ਇਹ ਕਿਸੇ ਤੋਂ ਬਰਦਾਸ਼ਤ ਨਹੀਂ ਹੋਈ। ਇਸ ਕਰਕੇ ਆਲ ਓਵਰ ਇੰਡੀਆ ਜਿਹੜੀ ਅਸੀਂ ਸਟ੍ਰਾਈਕ ਕਰ ਰਹੇ ਹਾਂ, ਇਹ ਵੀ ਸਾਡੀ ਮਤਲਬ ਮਜਬੂਰੀ ਬਣ ਗਈ। ਇਸ ਲਈ ਅਸੀਂ ਇਹ ਜਿਹੜਾ ਸਲੋਗਨ ਇਹ ਯੂਜ਼ ਕੀਤਾ ਹੈ ਕਿ ਅਲਟੀਮੇਟ ਜਿਹੜਾ ਮਤਲਬ ਪਹਿਲਾਂ ਵੀ ਹਾਦਸੇ ਹੁੰਦੇ ਰਹੇ ਆ, ਪਰ ਇਸ ਹਾਦਸੇ ਤੋਂ ਬਾਅਦ ਸਾਡੀ ਮਜਬੂਰੀ ਬਣ ਗਈ ਇੱਕ ਅੰਦੋਲਨ ਕਰਨ ਵਾਸਤੇ, ਕਿਉਂਕਿ ਇਹ ਸਾਡਾ ਸ਼ੌਂਕ ਨਹੀਂ ਹੈ। ਓਪੀਡੀ ਸਰਵਿਸਿਜ਼ ਬੰਦ ਕਰਨਾ ਵੀ ਸਾਡਾ ਸ਼ੌਂਕ ਨਹੀਂ ਹੈ, ਪਰ ਫਿਰ ਵੀ ਅਸੀਂ ਸਿਰਫ ਓਪੀਡੀ ਸਰਵਿਸਿਜ਼ ਔਰ ਨਾਨ ਐਸੈਂਸ਼ੀਅਲ ਸਰਵਿਸਿਜ਼ ਬੰਦ ਕਰਕੇ ਸਟ੍ਰਾਈਕ ਤੇ ਬੈਠੇ ਹਾਂ। ਜੋ ਕਿ ਐਸੈਂਸ਼ੀਅਲ ਸਰਵਿਸਿਜ਼ ਨੇ, ਜਿਵੇਂ ਕਿ ਐਮਰਜੈਂਸੀ ਹੈ, ਐਮਰਜੈਂਸੀ ਆਪਰੇਸ਼ਨ ਥੀਏਟਰ ਹੈ, ਉਹ ਸਭ ਕੁਝ ਜਿਹੜਾ ਮਰੀਜ਼ਾਂ ਨੂੰ ਵੈਸੇ ਹੀ ਸਰਵਿਸਿਜ਼ ਪਹਿਲਾਂ 24 ਘੰਟੇ ਵਾਂਗੂ ਚੱਲ ਰਹੀਆਂ ਨੇ, ਜਿਵੇਂ ਪਹਿਲਾਂ ਚੱਲ ਰਹੀਆਂ ਸੀਗੀਆਂ।
ਇਹ ਜਿਹੜਾ ਬੋਰਡ ਤੁਸੀਂ ਜਨਤਕ ਕਰ ਰਹੇ ਹੋ, ਔਰ ਕਿੰਨਾ ਲੰਬਾ ਇਹ, ਔਰ ਕੀ ਲੋੜ ਕਿਉਂ ਪੈ ਗਈ ਤੁਹਾਨੂੰ ਵੀ?
ਇਹ ਜਿਹੜਾ ਬੋਰਡ ਅਸੀਂ ਬਣਾਇਆ ਜੀ, 30 ਫੁੱਟ ਲੰਬਾ ਅਸੀਂ ਇਹ ਬੈਨਰ ਬਣਾਇਆ। ਇਹ ਬੇਸਿਕਲੀ ਅਸੀਂ ਪਬਲਿਕ ਨੂੰ ਦਿਖਾਉਣ ਵਾਸਤੇ ਲਗਾਇਆ ਬੋਰਡ ਜੀ। ਪਬਲਿਕ ਆ ਕੇ ਹੁਣ ਸਾਡੇ ਕੋਲ ਆਉਂਦੀ ਹੈ, ਪੁੱਛਦੀ ਹੈ ਜੇ ਡਾਕਟਰ ਬੈਠਣਗੇ, ਨਹੀਂ ਬੈਠਣਗੇ। ਹੁਣ ਅਸੀਂ ਇਸ ਦੇ ਰਾਹੀਂ ਮਤਲਬ ਸ਼ੁਰੂ ਤੋਂ ਜਦੋਂ ਜਦੋਂ ਅਸੀਂ ਮੂਵਮੈਂਟ ਸ਼ੁਰੂ ਕੀਤੀ ਹੈ, ਉਦੋਂ ਦੇ ਅਸੀਂ ਆਮ ਜਨਤਾ ਨੂੰ ਵੀ ਇਹੀ ਸੋਚ ਸਮਝਾ ਰਹੇ ਹਾਂ ਕਿ ਸਾਡੀ ਇਹ ਚੀਜ਼ ਜਿਹੜੀ ਹੈ, ਸ਼ੌਂਕ ਨਹੀਂ ਹੈਗਾ, ਇਹ ਮਜਬੂਰੀ ਕਰਕੇ ਅਸੀਂ ਬੈਠੇ। ਸਾਡਾ ਕੋਈ ਸ਼ੌਂਕ ਨਹੀਂ ਹੈ ਓਪੀਡੀ ਸਰਵਿਸਿਜ਼ ਬੰਦ ਕਰਨਾ ਜਾਂ ਮਰੀਜ਼ਾਂ ਨੂੰ ਵਾਪਸ ਮੋੜਨਾ, ਓਪੀਡੀ ਸਾਡਾ ਕੋਈ ਸ਼ੌਂਕ ਨਹੀਂ ਸੀਗਾ। ਇਸ ਕਰਕੇ ਅਸੀਂ ਇਹ ਵੱਡਾ ਬੈਨਰ ਇਸ ਲਈ ਲਾਇਆ ਕਿ ਪਬਲਿਕ ਨੂੰ ਹੋਰ ਜ਼ਿਆਦਾ ਅਵੇਅਰਨੈਸ ਹੋਵੇ। ਔਰ ਸਾਡੀ ਮੂਵਮੈਂਟ ਵਿੱਚ ਅਸੀਂ ਤਾਂ ਲੋਕਾਂ ਨੂੰ ਇਹ ਕਹਿੰਦੇ, ਮੀਡੀਆ ਦੇ ਮਾਧਿਅਮ ਤੋਂ ਇਹ ਵੀ ਕਹਿਣਾ ਚਾਹਾਂਗੇ ਕਿ ਜਿਹੜੀ ਆਮ ਪਬਲਿਕ ਹੈ, ਉਹ ਵੀ ਸਾਡਾ ਸਾਥ ਦੇ, ਕਿਉਂਕਿ ਇਹ ਜਿਹੜੀ ਪ੍ਰੋਬਲਮ ਹੈਗੀ ਹੈ, ਸਿਰਫ ਹੈਲਥ ਕੇਅਰ ਪ੍ਰੋਫੈਸ਼ਨਲ ਤੱਕ ਸੀਮਿਤ ਨਹੀਂ ਰਹਿ ਗਈ, ਕਿਉਂਕਿ ਜਿੱਥੇ ਵੀ ਮਹਿਲਾਵਾਂ ਕਿਸੇ ਹੋਰ ਕਿੱਤੇ ਵਿੱਚ ਵੀ ਕੰਮ ਕਰ ਰਹੀਆਂ ਨੇ ਮਹਿਲਾਵਾਂ, ਉੱਥੇ ਵੀ ਮਹਿਲਾਵਾਂ ਦੀ ਸਿਕਿਉਰਿਟੀ ਜੋ ਅੱਜਕੱਲ੍ਹ ਹੈ ਨਹੀਂ। ਇਹ ਹਾਦਸੇ ਜਿਹੜੇ ਆ ਹੈਲਥ ਕੇਅਰ ਪ੍ਰੋਫੈਸ਼ਨਲ ਦੇ ਨਾਲ ਛੱਡ ਕੇ ਹੋਰ ਕਿੱਤਿਆਂ ਵਿੱਚ ਕਰ ਰਹੀਆਂ, ਜਿਹੜੇ ਕੰਮ ਕਰ ਰਹੀਆਂ ਮਹਿਲਾਵਾਂ ਨੇ, ਉਹਨਾਂ ਨਾਲ ਵੀ ਇਹੋ ਜਿਹੇ ਹਾਦਸੇ ਹੁੰਦੇ ਰਹਿੰਦੇ ਆ। ਤੇ ਇਸ ਕਰਕੇ ਮੈਂ ਪਬਲਿਕ ਨੂੰ ਵੀ ਮੀਡੀਅਮ ਦੇ ਆਪਣਾ ਤੁਹਾਡੇ ਜੋ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹਾਂਗਾ ਕਿ ਸਾਡਾ ਸਾਥ ਦਿਓ ਅੰਦੋਲਨ ਵਿੱਚ, ਕਿਉਂਕਿ ਇਹ ਜਿਹੜੀ ਹੁਣ ਜਿਹੜੀ ਇਹ ਪ੍ਰੋਬਲਮ ਹੈ, ਇਹ ਜਿਹੜੀ ਮੁਸ਼ਕਿਲ ਹੈ, ਸਾਰਿਆਂ ਦੀ ਸਾਂਝੀ ਮੁਸ਼ਕਿਲ ਹੈ, ਕਿਉਂਕਿ ਸਾਰਿਆਂ ਦੀਆਂ ਧੀਆਂ ਭੈਣਾਂ ਹੈਗੀਆਂ, ਜਿਹੜੇ ਵੀ ਘਰ ਧੀਆਂ ਭੈਣਾਂ ਹੈਗੀਆਂ, ਭੈਣਾਂ ਨੇ, ਮਾਵਾਂ ਨੇ, ਉਹ ਸਾਰਿਆਂ ਦੀ ਸੁਰੱਖਿਆ ਵਾਸਤੇ ਆਪਾਂ ਨੂੰ ਲੜਨਾ ਚਾਹੀਦਾ।
ਪੰਜਾਬ ਸਰਕਾਰ ਤਾਂ ਹੁਣ ਤੁਹਾਡੇ ਨਾਲ ਬਿਲਕੁਲ ਖੜ ਗਈ ਹੈ।
ਪੰਜਾਬ ਸਰਕਾਰ ਹੁਣ ਅੱਗੇ ਜੀ ਕਰ ਰਹੀ ਹੈ। ਆਪਾਂ ਨੂੰ ਜੋ ਮੇਨ ਮੰਗ ਹੈਗੀ, ਉਹ ਸੈਂਟਰਲ ਪ੍ਰੋਟੈਕਸ਼ਨ ਐਕਟ ਦੀ ਹੈ, ਜੋ ਕਿ ਸੈਂਟਰਲ ਗਵਰਨਮੈਂਟ, ਜੋ ਕਿ ਪਾਰਲੀਮੈਂਟ ਵਿੱਚ ਪਾਸ ਕੀਤਾ ਜਾਣਾ ਹੈ। ਇਹ ਸੈਂਟਰਲ ਪ੍ਰੋਟੈਕਸ਼ਨ ਐਕਟ ਦੇ ਪਹਿਲਾਂ ਵੀ ਬਹੁਤ ਡਰਾਫਟ ਤਿਆਰ ਕੀਤੇ ਜਾ ਚੁੱਕੇ ਆ, ਪਾਰਲੀਮੈਂਟ ਵਿੱਚ ਵੀ ਜਾ ਚੁੱਕੇ ਆ, ਪਰ ਪਾਰਲੀਮੈਂਟ ਵਿੱਚ ਪਾਸ ਨਹੀਂ ਹੋਇਆ। ਹੁਣ ਆਲ ਓਵਰ ਇੰਡੀਆ ਜੋ ਵੀ ਸਟੇਟ ਗਵਰਨਮੈਂਟਸ ਹੈਗੀਆਂ ਨੇ, ਉਹਨਾਂ ਨੂੰ ਸਾਡੀ ਜ਼ਰੂਰ ਸਟ੍ਰਾਈਕ ਕਰਕੇ ਸਾਡੀ ਇਹੀ ਅਪੀਲ ਹੈ, ਡਾਕਟਰ ਇਹੀ ਅਪੀਲ ਕਰ ਰਿਹਾ ਕਿ ਜੋ ਉਹ ਰਿਕਮੈਂਡ ਕਰਨ, ਅੱਗੇ ਸੈਂਟਰ ਵਿੱਚ ਜਾਵੇ, ਪਾਰਲੀਮੈਂਟ ਜਾਵੇ ਔਰ ਸੈਂਟਰਲ ਪ੍ਰੋਟੈਕਸ਼ਨ ਐਕਟ ਜਿਹੜਾ ਉਹ ਪਾਸ ਬਿੱਲ ਜਿਹੜਾ ਕੀਤਾ, ਉਹ ਐਕਟ ਬਣ ਕੇ ਪਾਰਲੀਮੈਂਟ ਚੋਂ ਮੁੜੇ, ਇੱਦਾਂ ਬਿਨਾਂ ਸਾਈਨ ਕੀਤੇ ਵਾਪਸ ਨਾ ਮੁੜੇ ਇਸ ਵਾਰੀ।
ਜਿਵੇਂ ਹੁਣ ਜਿੰਨੇ ਤੁਹਾਡੇ ਰੋਸ ਪ੍ਰਦਰਸ਼ਨ ਚੱਲ ਰਹੇ ਆ ਪੰਜਾਬ ਦੇ ਵਿੱਚ, ਜਗ੍ਹਾ ਜਗ੍ਹਾ ਤੇ ਜਿੰਨੇ ਮਿਨਿਸਟਰ ਆ ਪੰਜਾਬ ਦੇ ਉਹ ਪਹੁੰਚੇ ਆ। ਜਿਵੇਂ ਤੁਹਾਡੇ ਕੋਲੇ ਜਿਹੜੇ ਮਿਨਿਸਟਰ ਹੈ ਬਲਜੀਤ ਕੌਰ, ਉਹ ਆ ਗਏ ਸਨ, ਤਾਂ ਕਿਤੇ ਨਾ ਕਿਤੇ ਤਾਂ ਗੱਲਬਾਤ ਹੋਈ ਹੋਣੀ, ਕਿਉਂਕਿ ਤੁਸੀਂ ਡਿਮਾਂਡਸ ਕਾਫੀ ਉਹਨਾਂ ਦੇ ਸਾਹਮਣੇ ਰੱਖੀਆਂ ਸੀ।
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਡਿਮਾਂਡਸ ਨਹੀਂ ਹੈਗੀ, ਇਹ ਬੇਸਿਕ ਹਿਊਮਨ ਰਾਈਟਸ ਹੈਗੇ ਹੈ। ਅਸੀਂ ਕਹਿੰਦੇ ਕਿ ਰੋਟੀ, ਕੱਪੜਾ, ਮਕਾਨ ਜੀਣ ਲਈ ਇਹ ਜ਼ਰੂਰੀ ਹੈ, ਲੇਕਿਨ ਅੱਜ ਕੱਲ੍ਹ ਅਸੀਂ ਕਵਾਂਗੇ ਰੋਟੀ, ਕੱਪੜਾ, ਮਕਾਨ ਤੇ ਸਿਕਿਉਰਿਟੀ।
ਜੀਣ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਜਦੋਂ ਵਰਕ ਪਲੇਸ 'ਤੇ ਵਾਇਲੈਂਸ ਹੁੰਦੀ ਹੈ, ਡਾਕਟਰਸ ਕੰਮ ਨਹੀਂ ਕਰ ਪਾਉਂਦੇ, ਤੇ ਸਾਡੇ ਜਿਹੜੇ ਮਿਨਿਸਟਰ ਸਾਹਿਬ ਨੇ ਉਹ ਆਏ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ, ਸਾਡੀ ਸੁਣੀ ਮਜਬੂਰੀ ਕੀ ਹੈਗੀ ਹੈ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਕਰਾਂਗੇ ਕੁਛ ਨਾ ਕੁਛ। ਪਰ ਦੇਖੋ ਜੀ, ਇਹ ਕਿ ਵਾਅਦੇ ਹਰ ਵਾਰ ਹੁੰਦੇ ਨੇ। ਸਾਡੀ ਇਹ ਮੰਗ ਹੈ ਕਿ ਘੱਟੋ ਘੱਟ ਗਰਾਊਂਡ ਲੈਵਲ 'ਤੇ ਕੁਛ ਸਟਾਰਟ ਹੋਵੇ, ਸਿਕਿਉਰਿਟੀ ਲਈ ਕੁਛ ਰਿਕਰੂਟਮੈਂਟਸ ਹੋਣ, CCTV cameras install ਹੋਣ, ਤਾਂ ਕਿ ਇਹ ਜਿਹੀ ਘਟਨਾਵਾਂ ਦੁਬਾਰਾ ਨਾ ਵਾਪਰਨ, ਸਾਨੂੰ ਦੁਬਾਰਾ ਨਾ ਇੱਦਾਂ ਕਰਨਾ ਪਵੇ। ਅਸੀਂ ਆਪ ਨਹੀਂ ਚਾਹੁੰਦੇ ਅਜਿਹਾ ਕੁਛ ਹੋਵੇ। ਤੇ ਸਾਡੇ ਸਾਰੇ ਹੋਸਪਿਟਲ 'ਚ ਇਹੀ ਹਾਲ ਹੈ, ਸਭ ਜਗ੍ਹਾ ਸਿਕਿਉਰਿਟੀ ਦੀ ਘਾਟ ਹੈ। ਤੁਸੀਂ ਜਾਓ ਰਾਤ ਨੂੰ, ਡਾਕਟਰ ਸਾਹਿਬ ਕਦੇ ਵਾਇਲੈਂਸ ਹੁੰਦੀ ਹੈ, ਬਹੁਤ ਸਾਰੇ ਮਰੀਜ਼ ਨਾਲ ਰਿਸ਼ਤੇਦਾਰ ਆ ਜਾਂਦੇ ਨੇ। ਦੇਖੋ ਜੀ, ਜਦੋਂ ਬੰਦਾ ਦੁਖੀ ਹੁੰਦਾ ਨਾ, ਉਹਨਾਂ ਨੂੰ ਲੱਗਦਾ ਕਿ ਕੁਛ ਵੀ ਤੁਸੀਂ ਛੋਟੀ ਮੋਟੀ ਗੱਲ ਕਹੋ, ਉਹਨੂੰ ਛੋਟੀ ਛੋਟੀ ਗੱਲ 'ਤੇ ਗੁੱਸਾ ਆ ਜਾਂਦਾ। ਡਾਕਟਰ ਸਾਹਿਬ ਦੇਖੋ 36 36 ਘੰਟੇ ਦੀ ਡਿਊਟੀਆਂ ਕਰਦੇ ਨੇ। ਉਸ ਤੋਂ ਬਾਅਦ ਡਾਕਟਰ ਕੁਛ ਥੋੜ੍ਹਾ ਬਹੁਤਾ ਕਹਿ ਦਿੰਦੇ ਆ, ਫਿਰ ਮਰੀਜ਼ ਦਾ ਮਰੀਜ਼ ਠੀਕ ਨਹੀਂ ਹੋ ਪਾਉਂਦਾ ਤੇ ਰਿਸ਼ਤੇਦਾਰ ਆ ਕੇ ਕੁੱਟਮਾਰ 'ਤੇ ਵੀ ਉਤਰ ਆਉਂਦੇ ਨੇ। ਇਹ ਜਿਹੀ ਸਥਿਤੀ ਵਿੱਚ ਕੰਮ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਦੇਖੋ, ਡਿਸੀਜ਼ਨ ਮੇਕਿੰਗ ਬੰਦਾ ਉਦੋਂ ਡਿਸੀਜ਼ਨ ਲੈ ਸਕਦਾ ਹੈ ਜਦੋਂ ਫ੍ਰੀ ਮਾਈਂਡ ਹੋਵੇ, ਤੇ ਜਦੋਂ ਪੇਸ਼ੈਂਟ ਲਈ ਡਿਸੀਜ਼ਨ ਲੈਣੇ ਹੈ ਉਸ ਟਾਈਮ ਬੰਦਾ ਫ੍ਰੀ ਮਾਈਂਡ ਹੋਊ, ਉਹਦਾ ਨੁਕਸਾਨ ਵੀ ਪੇਸ਼ੈਂਟ ਨੂੰ ਵੀ ਹੋਏਗਾ। ਸਮਝ ਰਹੇ ਹੋ ਤੁਸੀਂ ਗੱਲ ਕਿ ਹੁਣ ਸਾਡੇ ਮਾਈਂਡ 'ਤੇ ਪ੍ਰੈਸ਼ਰ ਹੈਗਾ ਕਿ ਯਾਰ ਮਰੀਜ਼ ਨੂੰ ਕੁਛ ਹੋ ਗਿਆ, ਕੁਛ ਹੋ ਗਿਆ ਤੇ ਘਰਦਿਆਂ ਨੇ ਪਤਾ ਨਹੀਂ ਕੀ ਕਰ ਦੇਣਾ ਹੈਗਾ। ਮਰੀਜ਼ ਸੀਰੀਅਸ ਹੁੰਦਾ ਹੈ, ਲੋਕੀ ਦੂਰੋਂ ਦੂਰੋਂ ਰੈਫਰ ਹੋ ਕੇ ਆਉਂਦੇ ਆ ਇੱਥੇ, ਪਿੱਛੋਂ ਲੋਕੀ ਜਵਾਬ ਦਿੰਦੇ। ਕਿਉਂ ਜਵਾਬ ਦਿੰਦੇ? ਜ਼ਿਆਦਾਤਰ ਮੈਂ ਕਹਿੰਦਾ ਕਿ ਲੋਕੀ ਡਰਦੇ ਅੱਜ ਕੱਲ੍ਹ ਕਿ ਕੋਈ ਕੁੱਟਮਾਰ ਨਾ ਹੋ ਜੇ। ਲੋਕੀ ਸਹਿ ਨਹੀਂ ਰਹੇ ਕਿ ਛੋਟੇ ਮੋਟੇ, ਦੇਖੋ ਸਰੀਰ ਇਨਸਾਨੀ ਸਰੀਰ ਹੈ ਜਿਹੜਾ, ਉਹ ਆਪਾਂ ਪਰਫੈਕਟ ਤਾਂ ਕਹਿ ਨਹੀਂ ਸਕਦੇ ਕਿ ਹੁਣ ਲੱਕੜ ਹੈ ਕਿ ਕਾਰਪੈਂਟਰ ਨੇ ਇੱਦਾਂ ਹੀ ਕੱਟ ਦੇਣੀ ਹੈਗੀ ਹੈ। ਹਰ ਹਿਊਮਨ ਸਰੀਰ ਅਲੱਗ ਹੁੰਦਾ ਹੈ, ਉਹਦੀ ਕੰਪਲੀਕੇਸ਼ਨਸ ਅਲੱਗ ਹੁੰਦੀ, ਹਰ ਪ੍ਰੋਸੀਜਰ ਦੀ ਕੰਪਲੀਕੇਸ਼ਨਸ ਹੁੰਦੀ ਹੈ। ਤੇ ਲੋਕੀ ਅੱਜ ਕੱਲ੍ਹ ਇਹ ਚੀਜ਼ਾਂ ਸਮਝ ਨਹੀਂ ਰਹੇ ਤੇ ਡਾਕਟਰਸ 'ਤੇ ਜ਼ਿਆਦਾ ਵਾਇਲੈਂਸ ਹੋ ਰਹੀ ਹੈ। ਤੇ ਜੇ ਸਿਕਿਉਰਿਟੀ ਮਿਲੇਗੀ ਤਾਂ ਅਸੀਂ ਫ੍ਰੀ ਮਾਈਂਡ ਹੋ ਕੇ ਕੰਮ ਕਰਾਂਗੇ ਤੇ ਬਿਹਤਰ ਕੰਮ ਕਰ ਪਾਵਾਂਗੇ।
ਮੈਡਮ, ਜਿਵੇਂ ਇਹਨਾਂ ਨੇ ਕਿਹਾ ਹੈ ਕਿ ਸਾਡੀ ਕੋਈ ਡਿਮਾਂਡਸ ਨਹੀਂ, ਪਰ ਤੁਹਾਡੇ ਪ੍ਰਿੰਸੀਪਲ ਨੇ ਤਾਂ ਉੱਤੇ ਕਿਹਾ ਹੈ ਕਿ ਸਾਡੀਆਂ ਜਿਹੜੀਆਂ ਡਿਮਾਂਡਸ ਹੈ, ਉਹਨਾਂ ਨੇ ਕਿਹਾ ਹੈ ਕਿ ਸਾਡੇ ਜਿਹੜੇ ਜਿੰਨੇ ਡਾਕਟਰਸ ਹੈ ਉਹਨਾਂ ਤੇ ਕੋਈ FIR ਜਾਂ ਪਰਚਾ ਨਹੀਂ ਦਰਜ ਹੋਣਾ ਚਾਹੀਦਾ, ਸਾਡੀ ਸੇਫਟੀ ਹੋਣੀ ਚਾਹੀਦੀ ਹੈ ਸਿਕਿਉਰਿਟੀ ਪਰਪਸ ਦੇ ਨਾਲ। ਸਾਰੀਆਂ ਤੁਹਾਡੇ ਸਾਹਮਣੇ ਅਸੀਂ ਜਿਹੜੀਆਂ ਮੰਗਾਂ ਰੱਖਦੇ ਉਹਦੇ ਉਹਨਾਂ ਨੇ ਕਿਹਾ।
ਨਹੀਂ, ਐਦਾਂ ਦਾ ਕੁਝ ਨਹੀਂ ਹੈ ਵੀ ਕਿਸੇ ਡਾਕਟਰ ਦੇ ਅਗੇਂਸਟ FIR ਨਹੀਂ। ਜੇ ਡਾਕਟਰ ਕਿਤੇ ਗਲਤ ਹੁੰਦਾ ਤਾਂ ਓਬਵੀਅਸਲੀ ਉਹਨਾਂ ਦੇ ਅਗੇਂਸਟ ਵੀ ਹੋਏਗਾ। ਬਟ ਇਸ ਟਾਈਮ ਸਾਡੀ ਜਿਹੜੀ ਸਟ੍ਰਾਈਕ ਹੈ, ਸਾਡਾ ਮੁੱਦਾ ਕੀ ਹੈ? ਜੋ ਕੈਲਕਟਾ ਦੇ ਵਿੱਚ ਹੋਇਆ, ਸਾਨੂੰ ਉਸ ਦਾ ਇਨਸਾਫ ਦਿੱਤਾ ਜਾਵੇ। We want justice for that. Then second ਸਾਡੀ ਚੀਜ਼ ਹੈ, ਜੋ ਹੁਣ ਉੱਥੇ ਹੋ ਚੁੱਕਿਆ ਉਹ ਹੋਰ ਕਿਤੇ ਵੀ ਪੂਰੇ ਇੰਡੀਆ ਦੇ ਵਿੱਚ, ਪੈਨ ਇੰਡੀਆ ਦੇ ਵਿੱਚ ਕਿਤੇ ਹੋਰ ਨਾ ਹੋਵੇ, ਤਾਂ ਜਿਹੜੇ ਵੀ ਸਾਡੇ ਆਪਣੇ ਬਿੱਲ ਨੇ, ਹਨਾ, ਮਤਲਬ ਪਾਸ ਕੀਤੇ ਜਾਣ। ਸੈਂਟਰਲ ਪ੍ਰੋਟੈਕਸ਼ਨ ਐਕਟ ਜੋ ਇੱਕ ਬਿੱਲ ਬਣਿਆ ਆ, ਜੋ ਹੈਗਾ ਆ, ਤਾਂ ਉਹਨੂੰ ਪਾਸ ਕੀਤਾ ਜਾਵੇ। ਸਾਡੀ ਬਸ ਸਰਕਾਰ ਤੋਂ ਇਹੀ ਮੰਗ ਹੈ ਵੀ ਡਾਕਟਰਸ ਬਸ ਇੱਕ ਸੇਫਟੀ ਚਾਹੁੰਦੇ ਨੇ, ਕਿਉਂਕਿ ਵਰਕ ਪਲੇਸ ਉਹਨਾਂ ਦਾ ਹੋਮ ਹੈ। ਜੇ ਕੋਈ ਡਾਕਟਰ ਇੱਥੇ 12-12 ਘੰਟੇ, 24 ਘੰਟੇ, 36 ਘੰਟੇ ਕੰਮ ਕਰ ਰਿਹਾ, ਤਾਂ ਮਤਲਬ ਉਹ ਸੋ ਵੀ ਰਿਹਾ, ਖਾ ਵੀ ਰਿਹਾ ਤੇ ਇੱਥੇ ਹੀ ਮਤਲਬ ਆਪਣਾ ਕੰਮ ਵੀ ਕਰ ਰਿਹਾ, ਤਾਂ ਓਬਵੀਅਸਲੀ ਉਹਨੂੰ ਇੱਥੇ ਪ੍ਰੋਟੈਕਸ਼ਨ ਨਹੀਂ ਮਿਲੇਗੀ ਤਾਂ ਕੀ ਕਰੇਗਾ? ਆਪਾਂ ਘਰੇ ਕਿਉਂ ਰਹਿੰਦੇ ਹਾਂ? ਕਿਉਂਕਿ ਆਪਾਂ ਉੱਥੇ ਸੇਫ ਪ੍ਰੋਟੈਕਟ ਆਪਣਾ ਸੇਫ এনवायरमेंਟ ਹੁੰਦਾ, ਤਾਂ ਸਾਨੂੰ ਇੱਥੇ ਵੀ ਸਾਡਾ এনवायरमेंਟ ਸੇਫ ਚਾਹੀਦਾ।
ਅੱਜ ਦੇ ਪ੍ਰੋਟੈਸਟ ਦੇ ਵਿੱਚ ਕੀ ਕੁਝ ਕੀਤਾ ਹੈ ਤੁਸੀਂ? ਇੱਕ ਰੋਸ ਮਾਰਚ ਕੱਢਿਆ ਹੈ, ਇੱਕ ਬੋਰਡ ਜਿਹੜਾ ਇਹ ਜਿਹੜਾ ਬੈਨਰ ਤੁਸੀਂ ਲਗਾਇਆ ਔਰ ਇੱਕ ਨਾਟਕ ਖੇਡਿਆ, ਇਸ ਦਾ ਮੈਸੇਜ ਕੀ ਜਾਊਗਾ?
ਸਾਡਾ ਜਿਹੜਾ ਪ੍ਰੋਟੈਸਟ ਹੈ, ਇਹ 16 ਤਰੀਕ ਤੋਂ ਚੱਲ ਰਿਹਾ, ਅੱਜ 7ਵੇਂ ਦਿਨ 'ਚ ਦਾਖਲ ਹੋ ਚੁੱਕਿਆ। ਇਸ ਦੇ ਦੌਰਾਨ ਅਸੀਂ ਇੱਕ ਦਿਨ ਅਸੀਂ ਜਿਹੜਾ ਪੋਸਟਰ ਮੇਕਿੰਗ ਦੇ ਲਈ ਰੱਖਿਆ ਹੋਇਆ ਸੀ ਤੇ ਸਾਡੇ ਜਿਹੜੇ ਡਾਕਟਰੀ ਦੇ ਵਿਦਿਆਰਥੀ ਨੇ, ਉਹਨਾਂ ਨੇ ਆਪਣੀ ਆਪਣੀ ਕਲਾ ਦੇ ਰਾਹੀਂ, ਪੋਸਟਰਾਂ ਰਾਹੀਂ ਸੁਨੇਹਾ ਦਿੱਤਾ ਔਰ ਇੱਕ ਦਿਨ ਅਸੀਂ ਐਪਰਨ ਨੂੰ ਪੇਂਟ ਕਰਨ ਦਾ ਦਿਨ ਰੱਖਿਆ। ਉਸ ਦੇ ਰਾਹੀਂ ਅਸੀਂ ਜਿਹੜੇ ਡਾਕਟਰੀ ਐਪਰਨ ਨੇ, ਉਹਨਾਂ ਉੱਤੇ ਅਸੀਂ ਉਹਨਾਂ ਨੂੰ ਪੇਂਟ ਕਰਕੇ ਅਸੀਂ ਸੁਨੇਹਾ ਦਿੱਤਾ। ਅੱਜ ਦਾ ਦਿਨ ਅਸੀਂ ਇੱਕ ਖਾਸ ਇਹ ਨੁੱਕੜ ਨਾਟਕ ਦੇ ਲਈ ਰੱਖਿਆ ਹੋਇਆ ਸੀ। ਨੁੱਕੜ ਨਾਟਕ ਦੇ ਰਾਹੀਂ ਅਸੀਂ ਜਿਹੜਾ ਲੋਕਾਂ ਦੇ ਤੱਕ ਆਪਣੇ ਅੰਦੋਲਨ ਦੀ ਆਵਾਜ਼ ਲੈ ਕੇ ਜਾਣੀ ਚਾਹੀ। ਔਰ ਦੂਸਰਾ ਇੱਕ ਬੈਨਰ ਜਿਹੜਾ ਹੈ, ਇਹ 30 ਫੁੱਟ ਲੰਮਾ ਜਿਹੜਾ ਬੈਨਰ ਹੈ, ਉਹ ਡਾਕਟਰਾਂ ਵੱਲੋਂ ਹੀ ਇਹ ਪੇਂਟ ਕੀਤਾ ਗਿਆ, ਜਿਸ ਦੇ ਉੱਤੇ ਇੱਕ ਲੋਕਾਂ ਨੂੰ ਸਾਡੇ ਸੰਘਰਸ਼ ਦੇ ਨਾਲ ਜੁੜਨ ਦੇ ਲਈ ਇੱਕ ਸੁਨੇਹਾ ਦਿੱਤਾ ਗਿਆ। ਇਹ ਅੱਜ ਦੇ ਦਿਨ ਲਈ ਅਸੀਂ ਰੱਖਿਆ ਹੋਇਆ ਸੀ।
ਡਾਕਟਰ ਸਾਹਿਬ, ਜਿਹੜੀ ਹੁਣ ਪੰਜਾਬ ਸਰਕਾਰ ਵੱਲੋਂ 2 ਦਿਨ ਪਹਿਲਾਂ ਇੱਕ ਮੀਟਿੰਗ ਹੋਈ ਹੈ ਤੁਹਾਡੇ ਨਾਲ, ਫਰੀਦਕੋਟ ਦੇ ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਉਹਨਾਂ ਦੀ ਅਗਵਾਈ ਦੇ ਹੇਠ, ਤੇ ਡੀਸੀ ਫਰੀਦਕੋਟ, ਵੀਸੀ ਫਰੀਦਕੋਟ, ਬਾਬਾ ਫਰੀਦ ਯੂਨੀਵਰਸਿਟੀ ਵਾਲੇ ਤੇ ਐਸਐਸਪੀ ਫਰੀਦਕੋਟ, ਸਾਰੇ ਜਿਹੜੇ ਉੱਚ ਅਧਿਕਾਰੀ ਇੱਥੇ ਪਹੁੰਚੇ ਆ। ਉਸ ਮੀਟਿੰਗ ਦੇ ਵਿੱਚ ਤੁਹਾਡੇ ਨਾਲ ਕੀ ਗੱਲਬਾਤ ਹੋਈ ਹੈ?
ਉਹਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿੰਨੀਆਂ ਵੀ ਕਮੀਆਂ ਪੇਸ਼ੀਆਂ ਸੀਗੀਆਂ, ਅਸੀਂ ਨੋਟ ਕਰਾਈਆਂ ਉਹਨਾਂ ਨੂੰ ਕਿ ਕਿੱਥੇ ਕਿੱਥੇ ਸਿਕਿਉਰਿਟੀ ਕੈਮਰਾਸ ਹੋਰ ਲੱਗ ਸਕਦੇ ਹੈ ਜਾਂ ਕਿੱਥੇ ਕਿੱਥੇ ਸਿਕਿਉਰਿਟੀ ਗਾਰਡ ਹੋਰ ਚਾਹੀਦੇ ਨੇ, ਜਾਂ ਜਿਹੜੇ ਡਾਕਟਰਾਂ ਦੇ ਜਿਵੇਂ ਹੁਣ ਸਾਡੀ ਐਮਰਜੈਂਸੀ ਹੈ, ਐਮਰਜੈਂਸੀ ਵਿੱਚ ਜਿਹੜੇ ਡਾਕਟਰ ਡਿਊਟੀ ਕਰ ਰਹੇ ਹੈ, ਉਹਨਾਂ ਦੀ ਰੈਸਟ ਕਰਨ ਵਾਸਤੇ ਕੋਈ ਕਮਰਾ ਨਹੀਂ ਹੈਗਾ ਇਸ ਵਕਤ। ਜਿਹੜਾ ਕਮਰਾ ਸੀ ਪੁਰਾਣਾ, ਉੱਥੇ ਰੈਨੋਵੇਸ਼ਨ ਚੱਲ ਰਹੀ ਹੈ, 2 ਮਹੀਨੇ ਹੋ ਗਏ, ਪਿਛਲੇ 2 ਮਹੀਨੇ ਤੋਂ ਉਹ ਬਿਨਾਂ ਕਮਰੇ ਤੋਂ ਡਿਊਟੀ ਕਰ ਰਹੇ ਹੈ। ਹੁਣ ਡਾਕਟਰ ਨੇ ਜਿਹਨੇ ਐਮਰਜੈਂਸੀ ਡਿਊਟੀ ਕਰਨੀ ਹੈ, ਉਹਨੇ 24 ਘੰਟੇ ਉੱਥੇ ਹੀ ਰਹਿਣਾ ਹੈ, ਉੱਥੇ ਹੀ ਖਾਣਾ ਹੈ ਉਹਨੇ, ਉੱਥੇ ਹੀ ਸਭ ਕੁਝ, ਰੈਸਟ ਵੀ ਉੱਥੇ ਹੀ ਕਰਨੀ ਹੈ। ਹੁਣ ਅਗਰ ਉਹਨੂੰ ਆਪਾਂ ਕਮਰਾ ਨਹੀਂ ਦੇਵਾਂਗੇ ਤਾਂ ਉਹ ਡਿਊਟੀ ਆਪਣੀ ਕਿਵੇਂ ਕਰ ਲਏਗਾ? ਇਹੋ ਜਿਹੀਆਂ ਕਮੀਆਂ ਹੋਰ ਸੀਗੀਆਂ ਜਿਹੜੀਆਂ ਕਿ ਹੋਰ ਵਾਰਡਾਂ ਵਿੱਚ, ਜਿਵੇਂ ਡਾਕਟਰਾਂ ਦੇ ਡਿਊਟੀ ਰੂਮ ਨੇ, ਕਿਸੇ ਨਾਲ ਵਾਸ਼ਰੂਮ ਨਹੀਂ ਸੀ, ਕਿਸੇ ਨਾਲ ਸੀਗੇ, ਕਿਸੇ ਨਾਲ ਨਹੀਂ ਸੀਗੇ। ਕਈਆਂ 'ਚ ਪਾਣੀ ਦੀ ਪ੍ਰੋਬਲਮ ਸੀ, ਕਿਤੇ ਸਿਕਿਉਰਿਟੀ ਦੀ ਕਮੀ ਹੈ ਕਿ ਸਿਕਿਉਰਿਟੀ ਗਾਰਡ ਨਹੀਂ ਹੁੰਦਾ ਵਾਰਡ ਵਿੱਚ ਰਾਤ ਨੂੰ। ਉਹਦੇ ਵਿੱਚ ਉਹ ਕੀ ਹੈ ਕਿ ਉਹ ਨਾ ਹੋਣ ਕਰਕੇ ਉਹ ਵਾਰਡ ਵਿੱਚ ਚੋਰੀਆਂ ਵੀ ਹੁੰਦੀਆਂ, ਮਰੀਜ਼ਾਂ ਦਾ ਵੀ ਸਮਾਨ ਚੋਰੀ ਹੋ ਜਾਂਦਾ ਹੈ। ਇਹੋ ਜਿਹੇ ਕਈ ਘਟਨਾਵਾਂ ਹੋਈਆਂ ਨੇ। ਤੋ ਇਹ ਜਿਹੇ ਸਭ ਕਮੀਆਂ ਜਿਹੜੀਆਂ ਨੇ, ਉੱਥੇ ਆਪਣੀ ਮੈਂਸ਼ਨ ਕੀਤੀਆਂ ਸੀਗੀਆਂ। ਉਸ ਤੋਂ ਬਾਅਦ ਕੱਲ੍ਹ ਐਮਐਸ ਮੈਡਮ ਨੇ ਔਰ ਪ੍ਰਿੰਸੀਪਲ ਸਰ ਨੇ ਹਸਪੀਟਲ ਦਾ ਔਰ ਕਾਲਜ ਦਾ ਰਾਊਂਡ ਵੀ ਲਿਆ ਹੈ। ਉਹ ਸਾਰੀਆਂ ਕਮੀਆਂ ਪੇਸ਼ੀਆਂ ਉਹਨੇ ਨੋਟ ਕਰ ਲਈਆਂ ਕਿ ਕਿੰਨੇ ਕਿੱਥੇ ਸਿਕਿਉਰਿਟੀ ਗਾਰਡ ਚਾਹੀਦਾ, ਕਿੱਥੇ ਸੀਸੀਟੀਵੀ ਕੈਮਰਾ ਚਾਹੀਦੇ ਨੇ। ਹੁਣ ਇਹਨਾਂ ਕਮੀਆਂ ਪੇਸ਼ੀਆਂ ਨੂੰ ਅੱਗੇ ਕਿਵੇਂ ਐਡਰੈਸ ਸਾਡੀਆਂ ਹੁੰਦੀਆਂ ਨੇ, ਅੱਗੇ ਅਸੀਂ ਉਹ ਦੇਖਣਾ ਕਿ ਇਹ ਕਿਵੇਂ ਐਡਰੈਸ ਕਰਦੇ ਆ, ਕਿੰਨੂੰ ਜਦੋਂ ਫੰਡਸ ਆਉਣਗੇ, ਕਿਵੇਂ ਫੰਡਸ ਆਉਂਦੇ ਆ, ਕਿੱਥੋਂ ਫੰਡਸ ਅਰੇਂਜ ਕਰਕੇ ਔਰ ਸਾਡੀਆਂ ਕਮੀਆਂ ਪੂਰੀਆਂ ਹੁੰਦੀਆਂ।
ਲੰਬੇ ਸਮੇਂ ਤੋਂ ਤੁਹਾਡੇ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ, ਹੁਣ ਤੱਕ ਜਿਹੜੀ ਮਰੀਜ਼ਾਂ ਦੀ ਗੱਲ ਕਰੀਏ, ਉਹਨਾਂ ਨੂੰ ਕਿੰਨੀਆਂ ਕੁ ਦਿੱਕਤਾਂ ਆਈਆਂ ਔਰ ਕਿੰਨੀਆਂ ਦਿੱਕਤਾਂ ਆਈਆਂ ਔਰ ਦਿੱਕਤਾਂ ਆਉਣ ਦੇ ਰਹੇ ਆ ਤੁਸੀਂ ਜਾਂ ਨਹੀਂ ਦੇ ਰਹੇ?
ਦਿੱਕਤਾਂ ਦੇਖੋ, ਮੈਂ ਪਹਿਲਾਂ ਵੀ ਅਸੀਂ ਕਿਹਾ ਕਿ ਇਹ ਜਿਹੜਾ ਅੰਦੋਲਨ ਕਰਨਾ ਸਾਡੀ ਮਜਬੂਰੀ ਹੈ, ਇਹ ਸ਼ੌਂਕ ਨਾਲ ਅਸੀਂ ਅੰਦੋਲਨ ਨਹੀਂ ਕਰ ਰਹੇ। ਔਰ ਜਿਹੜੀਆਂ ਸਰਵਿਸਿਜ਼ ਬੰਦ ਕੀਤੀਆਂ, ਉਹ ਵੀ ਅਸੀਂ ਨਾਨ ਐਸੈਂਸ਼ੀਅਲ ਸਰਵਿਸਿਜ਼ ਕੀਤੀਆਂ ਕਿ ਜਿਹੜੀਆਂ ਨਾਨ ਐਸੈਂਸ਼ੀਅਲ, ਮਤਲਬ ਜਿਹੜੀਆਂ ਓਪੀਡੀ ਸਰਵਿਸਿਜ਼ ਹੈ ਜਾਂ ਇਲੈਕਟਿਵ ਓਟੀਜ਼ ਨੇ, ਉਹ ਜਿਨ੍ਹਾਂ ਨੂੰ ਮਰੀਜ਼ਾਂ ਨੂੰ ਸਿਰਫ ਦਵਾਈ ਲੈਣ ਆਉਣੀ ਹੈ ਜਾਂ ਕੋਈ ਬੁਖਾਰ ਹੋ ਗਿਆ ਜਾਂ ਕੋਈ ਢਿੱਡ ਪੀੜ ਹੋ ਰਹੀ ਹੈ, ਉਸ ਚੀਜ਼ ਦੀ ਦਵਾਈ ਲੈਣੀ ਹੈ, ਉਹ ਵਾਲੇ ਪੇਸ਼ੈਂਟ ਹੁੰਦੇ OPD ਵਿੱਚ। ਕੁਝ ਸੀਰੀਅਸ ਵਾਲੇ ਮਰੀਜ਼ ਜੋ ਹੁੰਦੇ ਆ, ਉਹ ਐਮਰਜੈਂਸੀ ਵਿੱਚ ਆਉਂਦੇ ਨੇ ਔਰ ਐਮਰਜੈਂਸੀ ਸੇਵਾਵਾਂ ਜਿਵੇਂ ਪਹਿਲਾਂ 24 ਘੰਟੇ ਚੱਲ ਰਹੀਆਂ ਸੀਗੀਆਂ, ਹੁਣ ਵੀ ਉਵੇਂ ਹੀ 24 ਘੰਟੇ ਚੱਲ ਰਹੀਆਂ ਔਰ ਅਸੀਂ ਹੀ ਉਹ ਸੇਵਾਵਾਂ ਦੇ ਰਹੇ ਹਾਂ। ਜਿਹੜੇ ਡਾਕਟਰ ਧਰਨੇ ਤੇ ਬੈਠੇ ਆ, ਉਹੀ ਐਮਰਜੈਂਸੀ ਸੇਵਾਵਾਂ ਦੇ ਰਿਹਾ, ਕਿ ਹੋਰ ਆ ਕੇ ਨਹੀਂ ਦੇ ਰਿਹਾ। ਅਸੀਂ ਹੀ ਸੇਵਾਵਾਂ ਦੇ ਰਹੇ ਹਾਂ ਐਮਰਜੈਂਸੀ ਔਰ ਜਿਹੜੇ ਐਮਰਜੈਂਸੀ OTs ਨੇ, ਉਹ ਵੀ ਚੱਲ ਰਹੇ ਆ।
ਪ੍ਰਦਰਸ਼ਨਕਾਰੀ ਤਾਂ ਇਹੀ ਕਹਿ ਰਹੇ ਆ, ਸਾਨੂੰ ਜਿੰਨਾ ਚਿਰ ਸਾਡੇ ਸਾਹਮਣੇ ਸਬੂਤ ਨਹੀਂ ਆਉਂਦੇ ਸਾਡੀ ਸੇਫਟੀ ਦੇ, ਓਨਾ ਚਿਰ ਸਾਡਾ ਰੋਸ ਪ੍ਰਦਰਸ਼ਨ ਜਾਰੀ ਰਹੂਗਾ ਜਾਂ ਇਨਸਾਫ ਨਹੀਂ ਮਿਲਦਾ ਓਨਾ ਚਿਰ ਜਾਰੀ ਰਹੂਗਾ। ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਸਾਡੀ ਸਾਂਝੀ ਆਵਾਜ਼ ਹੈ ਜੀ, ਜੋ ਆਲ ਇੰਡੀਆ ਸਟ੍ਰਾਈਕ ਚੱਲ ਰਹੀ ਹੈ, ਜੋ ਡਾਕਟਰਸ ਹੈਗੇ ਹੈ, ਸਾਰਿਆਂ ਦਾ ਸਾਂਝਾ ਸੁਨੇਹਾ ਇਹੀ ਹੈ, ਸਾਂਝੀ ਆਵਾਜ਼ ਇਹੀ ਹੈ, ਜਦੋਂ ਤੱਕ ਕੋਈ ਠੋਸ ਕਦਮ ਨਹੀਂ ਚੱਕਿਆ ਜਾਂਦਾ ਸਾਡੀ ਸਿਕਿਉਰਿਟੀ ਵਾਸਤੇ, ਸੈਂਟਰਲ ਪ੍ਰੋਟੈਕਸ਼ਨ ਐਕਟ ਨਹੀਂ ਆ ਜਾਂਦਾ ਜਾਂ ਔਰ ਜਿਹੜੀ ਬੇਟੀ ਦਾ ਮਰਡਰ ਔਰ ਰੇਪ ਹੋਇਆ ਇੱਥੇ ਕਲਕੱਤੇ ਵਿੱਚ, ਉਸ ਨੂੰ ਪੂਰੀ ਤਰ੍ਹਾਂ ਨਾਲ ਇਨਸਾਫ ਨਹੀਂ ਹੋ ਜਾਂਦਾ, ਉਹਦੇ ਰੇਪਿਸਟ ਨੂੰ, ਜੋ ਰੇਪਿਸਟ ਹੈ ਐਕਚੁਅਲ ਜਿਹਨੇ ਕੀਤਾ ਹੈ, ਉਹ ਬੰਦੇ ਨਹੀਂ ਫੜੇ ਜਾਂਦੇ ਔਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਇਹ ਸਾਡਾ ਅੰਦੋਲਨ ਜੋ ਹੈ ਆਲ ਓਵਰ ਇੰਡੀਆ, ਮੈਂ ਸਿਰਫ ਫਰੀਦਕੋਟ ਦੀ ਗੱਲ ਨਹੀਂ ਕਰ ਰਿਹਾ, ਆਲ ਓਵਰ ਇੰਡੀਆ ਇਹ ਅੰਦੋਲਨ ਜਾਰੀ ਰਹੇਗਾ।
ਉਹਨਾਂ ਦੇ ਮਾਮਲੇ ਦਰਜ ਹੋ ਜਾਂਦੇ ਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਫਿਰ ਸੰਤੁਸ਼ਟੀ ਹੋ ਜੂ ਤੁਹਾਨੂੰ ਜਾਂ ਫਿਰ ਵੀ ਤੁਸੀਂ ਹੋਰ ਕੁਝ ਚਾਹੁੰਦੇ ਆ ਵੀ ਕਿਹੜਾ ਇਨਸਾਫ ਹੈ?
ਤੁਹਾਨੂੰ ਦੱਸ ਚੁੱਕਿਆ ਕਿ ਸਾਡੀ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ, ਸੈਂਟਰਲ ਪ੍ਰੋਟੈਕਸ਼ਨ ਐਕਟ ਸਾਡੀ ਮੰਗ ਹੈ ਔਰ ਜਿਹੜੀ ਦੋਸ਼ੀਆਂ ਨੂੰ ਸਜ਼ਾ ਦੇਣੀ ਹੈ ਉਹ ਸਾਡੀ ਮੰਗ ਹੈ। ਸੈਂਟਰਲ ਪ੍ਰੋਟੈਕਸ਼ਨ ਐਕਟ ਜਦੋਂ ਤੱਕ ਨਹੀਂ ਮਿਲਦਾ, ਉਦੋਂ ਤੱਕ ਸਾਡੀ ਜਿਹੜੀ ਇਹ ਹੜਤਾਲ ਹੈ ਬੰਦ ਨਹੀਂ ਹੋਏਗੀ।
Thank you very much. ਤਾਂ ਸੁਣਿਆ ਤੁਸੀਂ, ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਗਾਤਾਰ ਜਿਹੜਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਉਹੀ ਇਨਸਾਫ ਅੱਜ ਹੋਰ ਅੱਗੇ ਵਧਦਾ ਦਿਖਾਈ ਦੇ ਰਿਹਾ। 30 ਫੁੱਟ ਦੇ ਕਰੀਬ ਦਾ ਅੱਜ ਜਿਹੜਾ ਇਹਨਾਂ ਵੱਲੋਂ ਬੈਨਰ ਜਿਹੜਾ ਲਗਾਇਆ ਗਿਆ ਹੈ, ਕਿਉਂਕਿ ਇਹਨਾਂ ਨੇ ਇਹ ਕਿਹਾ ਹੈ ਕਿ ਲੋਕਾਂ ਦੇ ਸਾਹਮਣੇ ਸਾਡੀ ਜਿਹੜੀ ਇਹ ਆਵਾਜ਼ ਆ, ਸਾਡਾ ਮੈਸੇਜ ਪਹੁੰਚੇ ਕਿ ਸਾਡੀ ਮਜਬੂਰੀ ਹੈ। ਇਸ ਅੰਦੋਲਨ ਕਰਕੇ ਇਸ ਬੈਨਰ ਨੂੰ ਲਾਇਆ ਇਹਨਾਂ ਨੇ ਤੇ ਦੱਸਿਆ ਇਹਨਾਂ ਨੇ ਕਿਹੜੇ ਕਿਹੜੇ ਸਾਨੂੰ ਇਨਸਾਫ ਚਾਹੀਦੀ ਹੈ। ਤਾਂ ਸਰਕਾਰਾਂ ਵੀ ਇਹਨਾਂ ਦੇ ਨਾਲ ਜਿਹੜੀਆਂ ਰਾਬਤਾ ਲਗਾਤਾਰ ਕਰ ਰਹੀਆਂ ਨੇ। ਤਾਂ ਦੇਖਦੇ ਹਾਂ ਹੁਣ ਕਿੰਨਾ ਟਾਈਮ ਜਿਹੜਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਜਿਹੜਾ ਧੁੱਪ ਦੇ ਵਿੱਚ, ਜਿਵੇਂ ਹੁਣ ਅੱਜ ਵੀ ਇਹਨਾਂ ਨੇ ਧੁੱਪ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ, ਨਾਟਕ ਧੁੱਪੇ ਬਹਿ ਕੇ ਖੇਡਿਆ, ਤਾਂ ਕਿੰਨਾ ਟਾਈਮ ਇਨਸਾਫ ਵਾਸਤੇ ਇਹਨਾਂ ਨੂੰ ਇਸੇ ਤਰ੍ਹਾਂ ਜਿਹੜਾ ਸੜਕਾਂ ਤੇ ਉਤਰਨਾ ਪਵੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।